ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਸੰਗਤ ਜੀ, ਤੁਸੀਂ ਵੀ ਕਈ ਭੈਣ ਭਰਾਵਾਂ ਦੇ ਮੂੰਹੋਂ ਇਹ ਗੱਲ ਸੁਣੀ ਹੋਵੇਗੀ, ਕਈ ਕਹਿੰਦੇ ਆ ਵੀ ਸਾਡੀ ਤਾਂ ਪਹਿਲੀ ਵਾਰ ਦੇ ਵਿੱਚ ਹੀ ਅਰਦਾਸ ਬੇਨਤੀ ਪੂਰੀ ਹੋ ਗਈ, ਅਸੀਂ ਜੋ ਵਾਹਿਗੁਰੂ ਜੀ ਤੋਂ ਮੰਗਿਆ ਸਾਨੂੰ ਤਾਂ ਪਹਿਲੀ ਵਾਰ ਮੰਗਣ ਦੇ ਵਿੱਚ ਹੀ ਮਿਲ ਗਿਆ। ਪਰ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਤਾਂ ਪਾਠ ਕਰ ਕਰਕੇ ਥੱਕ ਗਏ ਆ, ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰ ਕਰਕੇ ਥੱਕ ਗਏ ਆ, ਪਰ ਸਾਡੀ ਅਰਦਾਸ ਬੇਨਤੀ ਪ੍ਰਵਾਨ ਨਹੀਂ ਹੋ ਰਹੀ, ਅਸੀਂ ਜੋ ਮੰਗ ਗੁਰੂ ਤੋਂ ਮੰਗੀ ਆ ਉਹ ਮੰਗ ਸਾਡੀ ਪੂਰੀ ਨਹੀਂ ਹੋ ਰਹੀ। ਤਾਂ ਸੰਗਤ ਜੀ, ਇਹਦੇ ਪਿੱਛੇ ਕੀ ਕਾਰਨ ਆ ਕਿ ਕਈਆਂ ਦੀ ਅਰਦਾਸ ਝੱਟ ਹੀ ਪ੍ਰਵਾਨ ਹੋ ਜਾਂਦੀ ਆ ਤੇ ਕਈਆਂ ਦੇ ਵਾਰ-ਵਾਰ ਅਰਦਾਸ ਬੇਨਤੀ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਅਰਦਾਸ ਪੂਰੀ ਨਹੀਂ ਹੁੰਦੀ, ਉਹਨਾਂ ਦੀ ਮੰਗ ਪੂਰੀ ਨਹੀਂ ਹੁੰਦੀ? ਤਾਂ ਫਿਰ ਆਓ ਆਪ ਜੀ ਦੇ ਨਾਲ ਮਹਾਂਪੁਰਖਾਂ ਪਾਸੋਂ ਸੁਣੇ ਹੋਏ ਬਚਨ ਸਾਂਝੇ ਕਰਦੇ ਹਾਂ ਕਿ ਇਹਦੇ ਪਿੱਛੇ ਕੀ ਕਾਰਨ ਆ। ਤਾਂ ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਆਪਾਂ ਸਾਰੇ ਹੀ ਗੁਰੂ ਘਰੇ ਜਾਂਦੇ ਆ, ਸਾਰੇ ਹੀ ਆਪਣੇ ਗੁਰੂ ਕੋਲੋਂ ਕੁਝ ਨਾ ਕੁਝ ਮੰਗਦੇ ਆ, ਕਿਉਂਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਆ। ਗੁਰੂ ਦਾ ਸਿੱਖ ਗੁਰੂ ਦੇ ਘਰ ਦਾ ਮੰਗਤਾ ਏ, ਉਹਦੇ ਲਈ ਇਹਦੇ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋਣੀ ਨਹੀਂ ਚਾਹੀਦੀ, ਕਿਉਂਕਿ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਬਣ ਜਾਂਦੇ ਆ ਉਹ ਬਾਦਸ਼ਾਹਾਂ ਵਾਂਗ ਜੀਵਨ ਜਿਉਂਦੇ ਆ। ਪਰ ਸ਼ਰਤ ਇਹ ਆ ਕਿ ਫਿਰ ਮੰਗਤੇ ਇੱਕੋ ਦਰ ਦੇ ਰਹਿਣਾ ਏ, ਇੱਧਰ ਉੱਧਰ ਦੀ ਆਸ ਛੱਡਣੀ ਪੈਣੀ ਆ। ਸਭ ਤੋਂ ਪਹਿਲਾਂ ਤਾਂ ਆਪਣੇ ਗੁਰੂ ਦੇ ਉੱਤੇ ਭਰੋਸਾ ਪੂਰਾ ਹੋਣਾ ਚਾਹੀਦਾ ਏ, ਸਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਏ, ਸਾਨੂੰ ਇਹ ਪਤਾ ਹੋਣਾ ਚਾਹੀਦਾ ਏ ਕਿ ਅਸੀਂ ਜਿਹਦੇ ਕੋਲੋਂ ਮੰਗ ਰਹੇ ਆ ਉਹਦੀ ਪਾਵਰ ਕੀ ਆ, ਉਹਦੀ ਤਾਕਤ ਕੀ ਆ। ਉਹ ਸਭ ਤਾਕਤਾਂ ਦਾ ਮਾਲਕ ਆ, ਉਹ ਬਾਦਸ਼ਾਹਾਂ ਦਾ ਬਾਦਸ਼ਾਹ ਏ, ਇਹਦੇ ਤੋਂ ਉੱਪਰ ਕੁਝ ਨਹੀਂ ਆ। ਜਦੋਂ ਇਹ ਵਿਸ਼ਵਾਸ, ਇਹ ਭਰੋਸਾ ਰੱਖ ਕੇ ਆਪਣੇ ਗੁਰੂ ਕੋਲੋਂ ਕੁਝ ਮੰਗਾਂਗੇ ਤਾਂ ਗੁਰੂ ਸਾਹਿਬ ਜੀ ਪਲ ਦੀ ਦੇਰੀ ਨਹੀਂ ਲਾਉਂਦੇ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਦੇ ਆ। ਸੋ ਸੰਗਤ ਜੀ, ਬਾਬਾ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਭਾਈ ਧਰਮ ਦੀ ਦੁਨੀਆ ਦੇ ਵਿੱਚ ਇੱਕ ਮੁਸ਼ਕਲ ਆ ਕਿ ਮੰਗਣ ਵਾਲਾ ਬੰਦਾ ਜਿੰਨੀ ਦੇਰ ਤੱਕ ਸੁਚੇਤ ਹੋ ਕੇ ਨਹੀਂ ਮੰਗਦਾ, ਓਨੀ ਦੇਰ ਤੱਕ ਉਹਦੀ ਮੰਗ ਪੂਰੀ ਨਹੀਂ ਹੁੰਦੀ। ਮੰਗਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਏ ਕਿ ਮੈਂ ਕੀ ਮੰਗ ਰਿਹਾ ਹਾਂ, ਕਿਹਦੇ ਕੋਲੋਂ ਮੰਗ ਰਿਹਾ ਹਾਂ ਅਤੇ ਕਿਵੇਂ ਮੰਗ ਰਿਹਾ ਹਾਂ। ਸਾਨੂੰ ਸਹੀ ਮਕਸਦ ਪਤਾ ਹੋਣਾ ਚਾਹੀਦਾ ਏ। ਇਹ ਗੱਲਾਂ ਜੋ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਇਹਨਾਂ ਗੱਲਾਂ ਨੂੰ ਤੁਸੀਂ ਸੋਚ ਕੇ ਦੇਖਿਓ ਕਿ ਜਦੋਂ ਆਪਾਂ ਗੁਰੂ ਘਰੇ ਜਾਂਦੇ ਹਾਂ ਜਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਅਸੀਂ ਕਿੰਜ ਅਰਦਾਸ ਬੇਨਤੀ ਕਰਦੇ ਹਾਂ। ਤਾਂ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਵੀ 99% ਲੋਕ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਮੱਥਾ ਟੇਕਣ ਲੱਗਿਆਂ, ਗੁਰੂ ਸਾਹਿਬ ਜੀ ਤੋਂ ਮੰਗਣ ਲੱਗਿਆਂ ਇਹ ਗਲਤੀ ਜ਼ਰੂਰ ਕਰਦੇ ਆ। ਸਿਰਫ 1% ਮਨੁੱਖ ਨੇ ਜੋ ਆਪਣੇ ਗੁਰੂ ਤੋਂ ਸੁਚੇਤ ਹੋ ਕੇ ਮੰਗਦੇ ਆ, ਭਰੋਸਾ ਰੱਖ ਕੇ ਮੰਗਦੇ ਆ, ਅਤੇ ਉਹਨਾਂ 1% ਵਾਲਿਆਂ ਦੀਆਂ ਹੀ ਝੋਲੀਆਂ ਭਰੀਆਂ ਜਾਂਦੀਆਂ ਨੇ, ਉਹਨਾਂ ਦੀਆਂ ਹੀ ਅਰਦਾਸਾਂ ਬੇਨਤੀਆਂ ਝਟਪਟ ਪ੍ਰਵਾਨ ਹੋ ਜਾਂਦੀਆਂ ਨੇ। ਪਰ 99% ਲੋਕ ਗੁਰੂ ਕੋਲ ਜਾ ਕੇ ਵੀ ਇਹ ਗਲਤੀ ਕਰਦੇ ਆ। ਪਹਿਲੀ ਗਲਤੀ ਕਿ ਜਦੋਂ ਆਪਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਜਾ ਕੇ ਮੱਥਾ ਟੇਕਦੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਜਾ ਕੇ ਮੱਥਾ ਟੇਕਦੇ ਹਾਂ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਾਡਾ ਧਿਆਨ ਟਿਕ ਹੀ ਨਹੀਂ ਪਾਉਂਦਾ। ਅਸੀਂ ਸਿਰਫ 30 ਤੋਂ 60 ਸਕਿੰਟ ਦੇ ਲਈ ਵੀ ਆਪਣਾ ਧਿਆਨ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਹੀਂ ਟਿਕਾ ਪਾਉਂਦੇ। ਸਾਡਾ ਧਿਆਨ ਕਿਤੇ ਨਾ ਕਿਤੇ ਹੋਰ ਪਹੁੰਚਿਆ ਹੁੰਦਾ ਏ। ਅਸੀਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਜਾ ਕੇ ਉਹ ਅਰਦਾਸ ਬੇਨਤੀ ਕਰਦੇ ਹਾਂ ਜਾਂ ਉਹ ਗੱਲਾਂ ਕਹਿੰਦੇ ਹਾਂ ਜੋ ਸ਼ੁਰੂ ਤੋਂ ਹੀ ਸਾਨੂੰ ਰਟੀਆਂ ਰਟਾਈਆਂ ਨੇ, ਬਸ ਉਹੀ ਗੱਲਾਂ ਜਾ ਕੇ ਦੁਹਰਾ ਦਿੰਦੇ ਹਾਂ ਕਿ ਮਾਲਕਾ ਸੁੱਖ ਰੱਖੀ, ਮੇਰੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੀ, ਜਾਂ ਕੋਈ ਕਾਰੋਬਾਰ ਦੀ ਚੜ੍ਹਦੀ ਕਲਾ ਮੰਗਦਾ ਏ, ਕੋਈ ਤੰਦਰੁਸਤੀ ਮੰਗਦਾ ਏ। ਪਰ ਉਹ ਮੰਗ ਕਿਵੇਂ ਰਿਹਾ ਹੁੰਦਾ ਏ? ਸਿਰਫ ਰਸਨਾ ਰਾਹੀਂ। ਮਨ ਤਾਂ ਕਿਤੇ ਹੋਰ ਜਾ ਕੇ ਜੁੜਿਆ। ਕਈ ਵਾਰ ਤਾਂ ਗੁਰੂ ਘਰੇ ਜਾਂਦਿਆਂ ਹੀ ਧਿਆਨ ਕਿਸੇ ਤੇ ਪੈ ਗਿਆ ਤਾਂ ਧਿਆਨ ਉਹਦੇ ਵੱਲ ਜੁੜ ਜਾਂਦਾ ਹੈ ਕਿ ਅੱਛਾ ਇਹ ਮੇਰੇ ਤੋਂ ਅੱਜ ਪਹਿਲਾਂ ਆ ਗਿਆ ਜਾਂ ਆ ਗਈ, ਜਾਂ ਮੈਂ ਬੈਠਣਾ ਕਿੱਥੇ ਆ। ਸਾਡਾ ਧਿਆਨ ਸੰਗਤ ਵੱਲ ਹੋ ਜਾਂਦਾ ਏ ਜਾਂ ਫਿਰ ਸਾਡਾ ਧਿਆਨ ਕਿਤੇ ਹੋਰ ਚਲੇ ਜਾਂਦਾ ਏ। 30 ਤੋਂ 60 ਸਕਿੰਟ ਦੇ ਲਈ ਵੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਨਹੀਂ ਜੁੜਦਾ। ਤਾਂ ਸੰਗਤ ਜੀ, ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਉਹੀ ਦੇਣਾ ਹੈ ਨਾ ਜੋ ਅਸੀਂ ਧੁਰ ਅੰਦਰੋਂ ਮੰਗਿਆ, ਮਨ ਰਾਹੀਂ ਮੰਗਿਆ, ਕਿਉਂਕਿ ਗੁਰੂ ਸਾਹਿਬ ਜੀ ਕੋਲ ਤਾਂ ਮਨ ਦੀ ਆਵਾਜ਼ ਪਹੁੰਚਦੀ ਆ, ਸਾਡੇ ਧੁਰ ਅੰਦਰ ਦੀ ਆਵਾਜ਼ ਪਹੁੰਚਦੀ ਆ। ਪਰ ਧੁਰ ਅੰਦਰੋਂ ਅਸੀਂ ਅਰਦਾਸ ਬੇਨਤੀ ਕਰ ਹੀ ਨਹੀਂ ਪਾਉਂਦੇ। ਸਾਡੇ ਧੁਰ ਅੰਦਰ, ਸਾਡੇ ਮਨ ਅੰਦਰ ਤਾਂ ਹੋਰ ਕਈ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ। ਸੋ ਜਦੋਂ ਗੁਰੂ ਤੋਂ ਮੰਗਣਾ ਹੈ, ਸੁਚੇਤ ਹੋ ਕੇ ਮੰਗਣਾ ਹੈ। ਦੂਜੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਕਿ ਬੰਦਾ ਹਮੇਸ਼ਾ ਜਦੋਂ ਮੰਗਦਾ ਏ ਆਪਣੇ ਲਈ ਸੁੱਖ ਮੰਗਦਾ ਏ ਕਿ ਮਹਾਰਾਜ ਮੈਨੂੰ ਸੁੱਖ ਦਿਓ, ਮੇਰੇ ਪਰਿਵਾਰ ਨੂੰ ਸੁੱਖ ਦਿਓ, ਮੈਨੂੰ ਕਾਰੋਬਾਰ ਦਿਓ, ਤੇ ਮਹਾਰਾਜ ਸੱਚੇ ਪਾਤਸ਼ਾਹ ਦਿੰਦੇ ਵੀ ਆ। ਜੋ ਆਪਾਂ ਗੁਰੂ ਸਾਹਿਬ ਜੀ ਤੋਂ ਮੰਗਦੇ ਆ, ਮਹਾਰਾਜ ਸੱਚੇ ਪਾਤਸ਼ਾਹ ਦਿੰਦੇ ਆ। ਪਰ ਸੰਗਤ ਜੀ ਯਾਦ ਰੱਖਣਾ ਕਿ ਜੇ ਸੁੱਖ ਮੰਗਿਆ ਏ ਤਾਂ ਸੁੱਖ ਦਾ ਦੂਜਾ ਪਹਿਲੂ ਦੁੱਖ ਆ। ਸੁੱਖ ਦੇ ਨਾਲ ਦੁੱਖ ਨੇ ਆਪਣੇ ਆਪ ਆ ਜਾਣਾ। ਜੇ ਔਲਾਦ ਮੰਗੀ, ਔਲਾਦ ਮਿਲ ਜਾਵੇਗੀ, ਪਰ ਜੇਕਰ ਔਲਾਦ ਅੱਗੇ ਜਾ ਕੇ ਨੇਕ ਨਾ ਨਿਕਲੀ ਜਾਂ ਤੁਹਾਡਾ ਕਹਿਣਾ ਨਾ ਮੰਨਣ ਵਾਲੀ ਨਿਕਲ ਆਈ, ਤਾਂ ਫਿਰ ਔਲਾਦ ਕਰਕੇ ਦੁਖੀ ਹੋ ਗਏ। ਸੋ ਇਸ ਕਰਕੇ ਨਾ ਮਹਾਂਪੁਰਖ ਜੀ ਕਹਿੰਦੇ ਜਦੋਂ ਆਪਣੇ ਗੁਰੂ ਸਾਹਿਬ ਜੀ ਤੋਂ ਕੁਝ ਵੀ ਮੰਗਣਾ ਹੈ ਨਾ, ਤਾਂ ਬਸ ਨਾਮ ਮੰਗੋ, ਭਜਨ ਬੰਦਗੀ ਮੰਗੋ, ਗੁਰੂ ਦੀ ਮੱਤ, ਗੁਰੂ ਦਾ ਗਿਆਨ ਮੰਗੋ। ਆਪਾਂ ਰੋਜ਼ ਹੀ ਪੜ੍ਹਦੇ ਹਾਂ ਕਿ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਵੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਤਾਂ ਫਿਰ ਇਸ ਗੱਲ ਨੂੰ ਮੰਨਣਾ ਵੀ ਪੈਣਾ ਏ। ਸਾਡੇ ਅੰਦਰ ਦੀ ਭੁੱਖ, ਸਾਡੇ ਅੰਦਰ ਦਾ ਜੋ ਵੀ ਲਾਲਚ ਆ ਜਾਂ ਜੋ ਵੀ ਸਾਡੇ ਅੰਦਰ ਦੇ ਕਲਾ ਕਲੇਸ਼ ਆ, ਉਹ ਸਾਰੇ ਨਾਮ ਨੇ ਹੀ ਮਿਟਾਉਣੇ ਆ। ਤਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਇੱਕੋ ਹੀ ਚੀਜ਼ ਮੰਗੋ, ਕਰ ਕਿਰਪਾ ਦੇਵੋ ਨਾਮ। ਮਹਾਰਾਜ ਸੱਚੇ ਪਾਤਸ਼ਾਹ ਨਾਮ ਦਵੋ, ਭਜਨ ਬੰਦਗੀ ਦਵੋ। ਫਿਰ ਦੇਖਣਾ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਜਦੋਂ ਇਹ ਦਾਤਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਹੋਰ ਕੁਝ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਮਿਲ ਗਿਆ, ਉਹਨੂੰ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਹੀ ਮਿਲ ਜਾਂਦੇ ਆ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੇ ਗੁਰੂ ਦੀ ਕਿਰਪਾ ਹਾਸਲ ਕਰਨੀ ਆ ਤਾਂ ਇਹ 3 ਗੱਲਾਂ ਦਾ ਗਿਆਨ ਸਾਡੇ ਕੋਲ ਹੋਣਾ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਗੁਰੂ ਤੋਂ ਜੋ ਮੰਗਣਾ ਹੈ ਧੁਰ ਅੰਦਰੋਂ ਮੰਗੋ, ਮਨ ਰਾਹੀਂ ਮੰਗੋ। ਦੂਜੀ ਗੱਲ, ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਮੰਗ ਕੀ ਰਹੇ ਹਾਂ। ਕਈ ਵਾਰ ਸਾਡੀ ਮੰਗ ਹੀ ਗਲਤ ਹੁੰਦੀ ਆ। ਸਾਨੂੰ ਲੱਗਦਾ ਹੁੰਦਾ ਹੈ ਕਿ ਇਹ ਚੀਜ਼ ਸਾਡੇ ਲਈ ਫਾਇਦੇਮੰਦ ਆ, ਪਰ ਅਸਲ ਦੇ ਵਿੱਚ ਉਹ ਚੀਜ਼ ਸਾਡੇ ਲਈ ਹੀ ਨੁਕਸਾਨਦੇਹ ਹੋ ਸਕਦੀ ਆ। ਉਹ ਅੰਤਰਜਾਮੀ ਮਾਲਕ ਨੂੰ ਸਭ ਕੁਝ ਪਤਾ ਹੈ। ਜੇਕਰ ਕੋਈ ਵੀ ਚੀਜ਼ ਮਿਲਣ 'ਚ ਦੇਰੀ ਹੋ ਰਹੀ ਹੈ ਤਾਂ ਯਕੀਨਨ ਹੀ ਉਹ ਚੀਜ਼ ਸਾਡੇ ਲਈ ਸਹੀ ਨਹੀਂ ਹੋਵੇਗੀ। ਜਦੋਂ ਵੀ ਆਪਣੇ ਗੁਰੂ ਤੋਂ ਮੰਗਣਾ ਹੈ, ਸਭ ਤੋਂ ਪਹਿਲਾਂ ਆਪਣੇ ਗੁਰੂ ਦੀ ਤਾਕਤ, ਗੁਰੂ ਦੀ ਸਮਰੱਥਾ ਨੂੰ ਸਮਝੋ ਕਿ ਜਿਹਦੇ ਕੋਲੋਂ ਮੈਂ ਮੰਗ ਰਿਹਾ ਹਾਂ ਉਹ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਉਹ ਸਰਬ ਕਲਾ ਸਮਰੱਥ ਨੇ, ਸਭ ਤਾਕਤਾਂ ਤੋਂ ਉੱਪਰ ਸ਼ਕਤੀ ਆ। ਤੇ ਫਿਰ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰ ਦਿੱਤੀ ਆ ਤਾਂ ਫਿਰ ਇੱਧਰ ਉੱਧਰ ਦੀ ਝਾਕ ਛੱਡਣੀ ਪੈਣੀ ਆ, ਬਲਕਿ ਸਭ ਤੋਂ ਪਹਿਲਾਂ ਸੱਜੇ ਖੱਬੇ ਦੀ ਝਾਕ ਛੱਡ ਕੇ ਫਿਰ ਹੀ ਗੁਰੂ ਘਰ ਦੇ ਵਿੱਚ ਸਾਡੀ ਕੀਤੀ ਹੋਈ ਸੇਵਾ, ਸਾਡੀ ਕੀਤੀ ਹੋਈ ਅਰਦਾਸ ਬੇਨਤੀ ਪ੍ਰਵਾਨ ਹੋਵੇਗੀ। ਸਾਡੀ ਆਸ, ਸਾਡੀ ਅਰਦਾਸ ਸਿਰਫ ਇੱਕ ਅੱਗੇ ਹੋਵੇ। ਸੰਗਤ ਜੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ ਨੇ, ਦਾਤਾਂ ਦੇ ਮਾਲਕ ਨੇ, ਸਭ ਕੁਝ ਉਹਦੇ ਘਰ ਦੇ ਵਿੱਚ ਹੈ। ਜਿਹਨੂੰ ਜੋ ਚਾਹੀਦਾ ਏ ਉਹ ਸੱਚੇ ਮਨੋਂ ਮੰਗ ਕੇ ਤਾਂ ਦੇਖੇ, ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਦਿੰਦੇ ਆ। ਬਸ ਸਾਨੂੰ ਹੀ ਮੰਗਣਾ ਨਹੀਂ ਆਉਂਦਾ। ਮੰਗਣ ਦੀ ਜਾਚ ਆ ਜਾਵੇ ਫਿਰ ਤਾਂ ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਦੇ ਵੀ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਂਦੀ। ਉਹ ਬਹੁਤ ਦਿਆਲੂ ਨੇ, ਉਹ ਬਹੁਤ ਕਿਰਪਾਲੂ ਨੇ। ਉਹ ਸਾਡੇ ਔਗਣ, ਸਾਡੀਆਂ ਗਲਤੀਆਂ, ਗੁਨਾਹ ਸਭ ਕੁਝ ਮਾਫ ਕਰ ਦਿੰਦੇ ਆ। ਬਸ ਸਿਰਫ ਸਾਡੇ ਢਹਿਣ ਦੀ ਦੇਰੀ ਆ, ਉਹ ਬਖਸ਼ਣ ਲੱਗਿਆਂ ਦੇਰ ਨਹੀਂ ਲਾਉਂਦੇ। ਫਿਰ ਆਓ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸੱਚੇ ਮਨੋਂ ਅਰਦਾਸ ਬੇਨਤੀ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਕਰ ਕਿਰਪਾ ਦੇਵੋ ਨਾਮ। ਮਹਾਰਾਜ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਸੇਵਾ ਸਿਮਰਨ ਦੀ ਦਾਤ ਬਖਸ਼ੋ। ਜਦੋਂ ਗੁਰੂ ਤੋਂ ਮੰਗਣਾ ਗੁਰੂ ਨੂੰ ਮੰਗੋ, ਹੋਰ ਕੁਝ ਵੀ ਮੰਗਣ ਦੀ ਲੋੜ ਹੀ ਨਹੀਂ ਪੈਣੀ।